ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਚੁੱਕਿਆ ਜੀ ਪੌਣੇ ਬਾਰਾਂ ਦਾ
ਰਮਨ ਕੁਮਾਰ ਦਾ ਛੋਟਾ ਭਰਾ ਆਇਆ।
ਤੇ ਅੱਜ ਅਸੀਂ ਚੱਲੇ ਹਾਂ ਜੀ ਆਪਣੇ ਭੂਆ ਕੋਲ। ਤੇ ਬਾਕੀ ਜੀ ਸਾਰੇ ਬੈਠੇ ਨੇ ਪਿੱਛੇ, ਸਾਡੇ ਭਾਬੀਆਂ ਦੋਨੋਂ ਬੈਠੀਆਂ ਨੇ, ਇੱਕ ਗਗਨ ਗਗਨ ਬੈਠੀ ਹੈ, ਔਰ ਪਿੱਛੇ ਫਤਿਹ ਬੈਠਾ ਹੈ।
ਅਸੀਂ ਬਲਵਿੰਦਰ ਨੂੰ ਦੱਸ ਰਹੇ ਹਾਂ ਕਿ ਵਲੌਗਿੰਗ ਕਿਵੇਂ ਕਰਨੀ, ਤੂੰ ਨਵਾਂ ਨਵਾਂ ਪੁਰਤਗਾਲ ਤੋਂ ਆਇਆ।
ਫਤਿਹ, ਹਾਈ ਕਰ ਦੋ ਪੁੱਤ ਸਾਰਿਆਂ ਨੂੰ।
ਨਵਾਂ ਨਵਾਂ ਸ਼ੋਰ ਵਲੌਗਿੰਗ ਚ ਆਇਆ।
ਉਹ ਦੇਖੋ, ਤੇ ਇੱਥੇ ਕੁਲਵਿੰਦਰ ਭਾਜੀ ਚਲਾ ਰਹੇ ਨੇ ਗੱਡੀ ਜੀ।
ਹੈਲੋ। ਤੇ ਚਾਰ ਸਾਲ ਬਾਅਦ ਬਲਵਿੰਦਰ ਪੰਜਾਬ ਆਇਆ ਤੇ ਅੱਜ ਸੋਚਿਆ ਵੀ ਚਲੋ ਭੂਆ ਹੁਣ ਨੂੰ ਮਿਲ ਕੇ ਆਈਏ, ਤੇ ਅੱਜ ਫਿਰ ਚੱਲੇ ਆ ਭੂਆ ਨੂੰ ਮਿਲਣ।
ਤੇ
ਤੇ ਭੂਆ ਵੀ ਬਹੁਤ ਐਕਸਾਈਟਡ ਨੇ ਨਾ, ਸਾਨੂੰ ਸਵੇਰੇ ਸਾਢੇ ਛੇ ਸੱਤ ਵਜੇ ਫੋਨ ਆ ਗਿਆ ਸੀ ਭੂਆ ਦਾ ਵੀ ਕਦੋਂ ਪਹੁੰਚੋਗੇ ਸਾਡੇ ਕੋਲ, ਕਦੋਂ ਆ ਰਹੇ ਹੋ।
ਭੂਆ ਵੀ ਆਏ ਨਾ ਫਿਰ।
ਉਹ ਬਲਜੀਤ ਦਾ ਆ ਗਿਆ ਸੀ। ਅੱਛਾ।
ਮੈਂ ਕਿਹਾ ਤਾਂ ਹਜੇ ਅਸੀਂ ਉੱਠੇ ਵੀ ਨਹੀਂ ਹੈਗੇ। ਮੈਂ ਚਲੋ ਜਲਦੀ ਆ ਜਾਓ।
ਕੁਲਵਿੰਦਰ ਕਹਿੰਦੀ ਕਹਿੰਦੀ ਵੀਰੇ ਕੀ ਬਣਾਵਾਂ? ਕਹਿੰਦਾ ਕਹਿੰਦਾ ਬਾਹਲਾ ਨਾ ਕੁਝ ਕਰੀ। ਮੈਂ ਕਿਹਾ ਨਾ ਕੁਝ ਕਰੀ?
ਹਾਂ,
ਮੈਂ ਕਿਹਾ ਮੈਂ ਕਰ ਤੇਰਾ ਜੋ ਜੀ ਕਰਦਾ। ਮੈਂ ਕਿਹਾ ਮੈਂ ਕਿਹਾ ਇਹ ਧੀਆਂ ਦੇ ਘਰ ਦਾ ਪਾਣੀ ਤੇ ਪੀਂਦੇ, ਖਾ ਪੀ ਸਾਰਾ ਕੁਝ ਲੈਂਦੇ ਆ।
ਅੱਛਾ, ਪਾਣੀ ਅਸੀਂ ਆਪਣਾ ਨਾਲ ਲਿਆਵਾਂਗੇ,
ਉਹ ਪਾਣੀ ਲੈ ਆਵਾਂਗੇ ਆਪਣਾ।
ਪਾਣੀ ਅਸੀਂ ਬੋਤਲਾਂ ਲੈ ਲਾਂਗੇ।
ਤੇ ਸਾਰੇ ਬੜਾ ਖੁਸ਼ੀ।
ਹਾਂ,
ਕੱਲ ਲੋਹੜੀ ਸੀਗੀ, ਲੋਹੜੀ ਦੇ ਅਗਲੇ ਦਿਨ ਅਸੀਂ ਅੱਜ ਚੱਲੇ ਹਾਂ ਜੀ ਭੂਆ ਕੋਲ।
ਫੰਕਸ਼ਨ ਤੇ ਫੰਕਸ਼ਨ, ਫੰਕਸ਼ਨ ਤੇ ਫੰਕਸ਼ਨ।
ਸਹੀ ਗੱਲ ਹੈ, ਇਸ ਵਾਰ ਬਹੁਤ ਫੰਕਸ਼ਨ ਹੈ।
ਤੇ ਕਾਫੀ ਸਾਲਾਂ ਬਾਅਦ ਮਿਲ ਰਹੇ ਹਾਂ ਭੂਆ ਹੁਣਾਂ ਨੂੰ।
ਹੁਣ ਮਿਲਦਾ ਕੰਮ
ਤੇ
ਮਿਲ ਕੇ ਕਿਵੇਂ ਮਿਲ ਕੇ ਕਿਵੇਂ ਲੱਗਦਾ ਆਪਾਂ ਨੂੰ ਨਾ, ਉਹ ਵੀ ਦੇਖਦੇ
ਚੱਲ ਬਾਹਰ।
ਹਾਂਜੀ,
ਆਪਾਂ। ਤੇ ਭੂਆ ਨੇ ਨਾ ਘਰ ਚੇਂਜ ਕਰ ਲਿਆ, ਉਹ ਜਿਹੜਾ ਪੁਰਾਣਾ ਘਰ ਸੀ ਉਹ ਪਿੰਡ 'ਚ ਸੀਗਾ, ਹੁਣ ਉਹਨਾਂ ਨੇ ਖੇਤ ਘਰ ਪਾ ਲਿਆ ਤੇ ਖੇਤ ਆਪਾਂ ਜਾ ਕੇ ਮਿਲਾਂਗੇ। ਪਹਿਲਾਂ ਤੁਸੀਂ ਵਲੌਗ 'ਚ ਦੇਖਿਆ ਹੋਊਗਾ
ਸੱਚ ਨਵਾਂ ਘਰ ਵੇਖਾਂਗੇ ਨਾ
ਹਾਂ,
ਸਾਡੇ ਵਲੌਗ ਦੇ ਵਿੱਚ।
ਖੇਤ ਵਾਲਾ, ਹਨਾ?
ਤੇ ਉਹਨਾਂ ਨੇ ਥੋੜਾ ਨਵਾਂ ਘਰ 'ਚ ਸ਼ਿਫਟ ਕਰ ਲਿਆ ਤੇ ਅਸੀਂ ਉਹੀ ਨਵੇਂ ਘਰ 'ਚ ਜਾਵਾਂਗੇ ਅੱਜ।
ਹਾਂ, ਲੀਲਾਂ ਦੇ ਫੱਟੇ ਚੱਕ ਦਿਓ ਆਪਣੀਆਂ
ਤੇ
ਹਾਂ ਹਾਂ, ਮੈਂ ਤਾਂ ਲੀਲਾ
ਆਪਣੀਆਂ।
ਬਾਕੀ ਸਭ ਬਹੁਤ ਵਧੀਆ।
ਬਣਾਵਾਂਗੇ ਉੱਥੇ।
ਤੇ ਮੌਸਮ ਬਹੁਤ ਸੋਹਣਾ ਹੋਇਆ ਵਾ, ਧੁੰਦ ਹੈਗੀ ਹੈ ਪਰ ਧੁੰਦ ਐਨੀ ਨਹੀਂ ਹੈਗੀ, ਸਹੀ ਹੈ।
ਸੌਂਪ ਹੈ
ਹਾਂ, ਮਤਲਬ ਵਿਜ਼ੀਬਿਲਟੀ ਹੈਗੀ ਆ।
ਬੱਦਲਵਾਈ ਜੀ ਹੈ ਬਸ, ਧੁੰਦ ਧੁੰਦ ਨਹੀਂ ਹੈਗੀ।
ਹਾਂ, ਬੱਦਲਵਾਈ ਜੀ ਹੈ ਥੋੜੀ ਜੀ।
ਹਾਂ,
ਉਹਦੇ ਤੇ ਜਿਹੜਾ ਜ਼ੀਰੋ
ਤੇ ਚਲੋ ਰਸਤੇ 'ਚ ਜੋ ਜੋ ਆਊਗਾ ਵਿਊ ਤੁਹਾਨੂੰ ਦਿਖਾਉਂਦੇ ਆ। ਤੇ ਠੀਕ ਹੈ ਜੀ, ਫਿਰ ਬਣੇ ਰਹੋ ਵਲੌਗ ਦੇ ਵਿੱਚ।
ਤੇ ਬਲਵਿੰਦਰ ਨੂੰ ਕਿਵੇਂ ਲੱਗੀ ਇੱਧਰ ਦੀ ਜਿਹੜੀ ਇਹ ਆਪਣੀ ਕੀ ਕਹਿੰਦੇ ਟ੍ਰੈਫਿਕ?
ਟ੍ਰੈਫਿਕ ਬਾਈ ਇੱਧਰ ਗੱਡੀਆਂ ਬਹੁਤ ਤੇਜ਼ ਚਲਾਉਂਦੇ ਨੇ, ਕੋਈ ਨਹੀਂ ਕੋਈ ਸਕੂਟਰ ਵਾਲਾ ਆ ਰਿਹਾ ਵਿੱਚ।
ਹਾਂ,
ਮੈਂ ਤਾਂ ਕੱਲ ਮਤਲਬ ਚਲਾ ਕੇ ਡਰ ਗਿਆ, ਥੋੜਾ ਥੋੜਾ ਜਿਹਾ ਡਰ ਗਿਆ।
ਰਫ ਡਰਾਈਵਿੰਗ ਹੈ ਇੱਧਰ, ਰਫ ਡਰਾਈਵਿੰਗ। ਕੋਈ ਕਿਸੇ ਨੂੰ ਐ ਨਹੀਂ ਦੇਖਦਾ ਕੋਈ ਸ਼ੀਸ਼ੇ ਤੋਂ ਵੀ ਕੋਈ
ਤੇ ਮੈਂ ਅੱਜ ਬਹਿ ਕੇ ਬੈਠਿਆ ਸਾਈਡ ਦੀ ਸੀਟ ਤੇ, ਪਰ ਮੈਨੂੰ ਡਰ ਲੱਗ ਰਿਹਾ ਬੈਠ ਕੇ ਕਿ ਕਿੱਦਾਂ ਡਰਾਈਵਿੰਗ ਕਰਦੇ ਨੇ ਇੱਥੇ।
ਉੱਪਰੋਂ ਸਾਨੂੰ ਬਲਵਿੰਦਰ ਨੂੰ ਇੰਨਾ ਡਰ ਲੱਗ ਰਿਹਾ, ਬਲਵਿੰਦਰ ਨੇ ਕੱਲ ਖੜੀ ਗੱਡੀ 'ਚ ਗੱਡੀ ਮਾਰਤੀ।
ਹਾਂ, ਕੱਲ ਮੈਥੋਂ ਨਾ ਖੜੀ ਗੱਡੀ 'ਚ ਹੀ ਥੋੜੀ ਲੱਗੀ ਸਾਈਡ ਤੇ।
ਚੱਲ ਵੀ ਏਦਾਂ ਫੋਨ ਆਇਆ ਸੀ ਨਾ ਮੇਰੇ ਫੋਨ ਤੇ ਨਹੀਂ ਉਹਦੇ
ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਵਿੱਚ। ਅਸੀਂ ਅੱਗੇ ਦਾ ਜੋ ਜੋ ਹੋਊਗਾ ਤੁਹਾਨੂੰ ਸਫ਼ਰ 'ਚ ਕਿਤੇ ਕਿਤੇ ਖੜਦੇ ਆ ਜਾਂ ਕਿਤੇ ਵੀ ਹੈ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ,
ਛੇਤੀ ਪਰਾਂ ਵੀ ਨਹੀਂ ਕਰਦੇ ਗੱਡੀ।
ਆਹੋ, ਤੇਰੇ ਨਾਲ ਲਾਏ ਪੁਲਿਸ।
ਓਕੇ ਜੀ, ਧੰਨਵਾਦ ਜੀ।
ਲਿਆ ਬੰਦਾ ਸੋਨੂੰ ਫੇਰ ਕਰੀ, ਕੌਣ ਕਰਦਾ
ਨਹੀਂ, ਏਦਾਂ ਤੁਹਾਨੂੰ ਏਦਾਂ
ਕਿੱਦਾਂ ਕੜੂਕਾ ਲੈਣਾ ਸੀ ਵੀਡੀਓ 'ਚ।
ਤੁਸੀਂ ਜਰਮਨ ਕੜੂਕਾ ਉਤਰ ਕੇ ਲੈ ਲੈ ਕੜੂਕਾ।
ਆ ਦੇ ਅਮਨ, ਕੋਲੇ ਤਾਂ ਦੇਖ ਘਰ ਦੇ ਕਿੱਡੇ ਵੱਡੇ।
ਕਿਹੜੇ ਦੇ? ਆਹ ਵਾਲੇ
ਆ ਦੇ ਝੁੰਡੇ ਦੇ ਹਨਾ।
ਹੋਰ ਉੱਚੇ ਕਿੰਨੇ ਘਰ ਰੱਖੇ ਨੇ ਯਾਰ।
ਆਹ ਵੇਖੋ ਗਾਇਸ।
ਆ ਮੋੜ ਜਾ ਮੋੜਾਂਗੇ ਕਿ ਉਹ ਸੂਆ ਜਾਊਗਾ ਜਿਵੇਂ ਪੁਲ ਜਾ ਪੁਲੀ ਜੀ ਆ ਜਾਵੇ ਪਿੰਡ ਕੱਢੀ ਹੋਣਾ।
ਕੀ ਕੀ ਖਾਣਾ ਮਨ ਤੂੰ?
ਕੁਝ ਨਹੀਂ ਕਹਿਣਾ।
ਬੋਲਾ ਚੂਰੀ।
ਮੁੜ ਕੇ ਗ- ਸਿਰ ਨੂੰ ਐ ਘਮਾਉਂਦੀਆਂ ਫਿਰਿਓ।
ਬਾਅਦ ਚ ਤਜਾ ਨਾ, ਬਾਅਦ ਚ ਤੇਜ਼ਾਬ ਦੇ ਕੈਪਸੂਲ ਨਾਲ ਵੀ ਭੱਜ ਕੇ ਪੈ ਜਿਓ ਕਰ।
ਨਾਲ ਹੀ ਰੱਖਿਓ ਨਾ ਦੋ ਕੈਪਸੂਲ ਤੇ ਉਹਦੇ, ਕਈਆਂ ਲੈਣੇ ਵੀ ਨੇ ਸਾਨੂੰ ਵੇਖ ਕੇ।
ਆਹੋ, ਉਹਦੇ ਦੋ ਨਾਲ ਹੀ ਸਰਨਾ ਫਿਰ।
ਆਹ ਕੈਪਸੂਲ ਵੇਖ ਕੇ ਖਾਓ ਕੈਪਸੂਲ।
ਪਹਿਲਾਂ ਵੀ ਖਾਣ ਤੋਂ ਪਹਿਲਾਂ ਵੀ ਪੋਲਾ ਪੋਲਾ ਛੁਰੀ ਖਾਣ ਤੋਂ ਪਹਿਲਾਂ ਵੀ ਇੱਕ ਕੈਪਸੂਲ, ਬਾਅਦ ਵੀ ਇੱਕ ਕੈਪਸੂਲ।
ਜਦੋਂ ਰੋਟੀ ਲੱਗੂਗੀ ਨਾ, ਸਾਰੇ ਜਣੇ ਇੱਕ ਇੱਕ ਤਲੀ ਤੇ ਧਰ ਦੇ।
ਇੱਕ ਭੋਲੇ ਛੁਰੀ ਤੋਂ ਬਾਅਦ
ਤੁਸੀਂ ਗੱਡੀ 'ਚ ਹੀ ਖਾ ਕੇ ਚੱਲੋ ਨਾ,
ਹੋਰ
ਇੱਕ ਜਾਣੀ ਬੋਲੋਗਾ ਪਾਤਾ ਦੋਨਾਂ ਜਾਣੀਆਂ ਨੇ।
ਕੋਈ ਪ੍ਰੋਬਲਮ ਨਾ ਆਵੇ। ਆ
ਹੱਥ 'ਚ ਰੱਖੋ ਨਾਲ ਬੰਨ ਕੇ ਕੈਪਸੂਲ।
ਆ ਕੀ ਝੁੰਡੇ ਕੇ
ਝੰਡੂ ਕੇ।
ਝੰਡੂ ਕਾ ਔਂਕੜ ਦਿਖਿਆ ਨਹੀਂ, ਔਂਕੜ ਨਹੀਂ ਦਿਖਿਆ ਮੈਨੂੰ ਅੰਨੀਏ।
ਸੋਨੂੰ, ਤੂੰ ਪੰਜਾਬ 'ਚ ਰਹਿੰਦੀ, ਤੈਨੂੰ ਪੰਜਾਬੀ ਨਹੀਂ ਆਉਂਦੀ ਦੇ ਵਿੱਚ ਫਿਰ ਵੀ ਔਂਕੜ ਨਹੀਂ ਹੈਗਾ, ਦਲੈਂਕੜ।
ਝੁੰਡੇ ਦਲੰਕੜ, ਆਹੋ ਦਲੰਕੜ ਨਹੀਂ ਦਿਖਿਆ ਮੈਨੂੰ।
ਡੇਂਜਰਸ ਮੋਡ।
ਕਿਹੜਾ ਵੇ ਤੇਰਾ ਫਲਾਈਓਵਰ ਆਉਣਾ? ਤੂੰ ਕਹਿੰਦਾ ਪੁਲ ਆਊਗਾ।
ਉਹ ਆਉਣਾ ਅੱਗੇ ਜੇ ਖੁੱਲੀ ਜਗ੍ਹਾ ਤੇ ਪਿੰਡ ਕ੍ਰਾਸ ਕਰ ਲਓ।
ਫਲਾਈਓਵਰ ਇੱਥੇ ਕਿੱਥੇ ਬਣਿਆ ਹੋਣਾ ਤੈਨੂੰ ਲੱਗਦਾ?
ਫਲਾਈਓਵਰ ਨਹੀਂ, ਪੁਲ ਜਿਹਾ ਜਿਵੇਂ ਨਾਲਾ ਜਿਵੇਂ ਥੋੜਾ ਜਿਹਾ ਹੈ
ਹੂੰ ਫਿਟਨੈਸ ਕਲੱਬ ਵੀ ਹੈਗਾ ਈ ਗਗਨ,
ਕਿੱਥੇ ਫਿਟਨੈਸ?
ਕਲੱਬ।
ਚੱਲ ਪੋਲਾ ਛੁਰੀ ਖਾ ਕੇ ਇੱਥੇ ਆ ਜਾਓ ਫਿਟਨੈਸ ਕਲੱਬ 'ਚ।
ਫਿਟਨੈਸ ਕਲੱਬ ਵੀ ਹੈਗਾ। ਅੱਧਾ ਤਾਂ ਘੰਟਾ ਲ-
ਏ ਹਾਂ ਹਾਂ ਮੈਂ ਤਾਂ ਮੰਜਾ ਡਾ ਦੇ ਧੁੱਪੇ।
ਅਮਨ, ਅਮਨ ਦੀ ਤਾਂ ਪਹਿਲਾਂ ਹੀ ਬੁਰੀ ਹਾਲਤ ਹੋਈ ਪਈ।
ਉਹ ਆਪਣੀ ਮਾਸੀ ਲੱਗਦੀ ਉਹਦੀ ਮੰਮ ਸੱਸ ਉਹਦੀ।
ਤੇ ਮਾਸੀ ਵੀ ਲੱਗਦੀ, ਹੋਰ ਕੀ ਲੱਗਦੀ?
ਹੋਰ ਮਾਸੀ ਲੱਗੀ, ਹੋਰ ਤੂੰ ਮੈਨੂੰ ਭੂਆ ਕਹਿਣਾ।
ਨਹੀਂ, ਮੈਂ ਕਿਹਾ ਵੈਸੇ
ਰੋਜੀ ਅੰਗਰਾ ਕਹਿੰਦੀ ਮਾਮੇ ਨੂੰ, ਕੀ ਕਹਿੰਦੀ ਤਾਂ ਮਾਮੇ ਨੂੰ?
ਨਾਨਾ ਨਾਨਾ ਜੀ ਸਤਿ ਸ੍ਰੀ ਅਕਾਲ।
ਨਾਨਾ ਜੀ ਸਤਿ ਸ੍ਰੀ ਅਕਾਲ।
ਮੈਂ ਕਿਹਾ ਉੱਥੇ ਕਿਤੇ ਆਂਟੀ ਉਂਟੀ
ਰਮਨ ਦਈਏ।
ਸੋਨੂੰ
ਹੋਰ
ਨਹੀਂ, ਸਾਈਕਲ ਤੋਂ ਦੇਣੀ ਅੱਗੇ ਦੂਜੇ
ਆ
ਸਕੰਜੇ ਲੈ ਜਾਣੇ ਚੁੱਕ ਕੇ ਤੇ
ਜਿਹੜਾ ਬਣੇ ਪਏ ਲੈ ਜਾ,
ਕੋਈ ਮਰਜ਼ੀ ਲੱਕੜ ਲਵਾ, ਟਾਲੀ ਲਵਾ ਲਓ, ਕੋਈ ਮਰਜ਼ੀ ਲਵਾ ਲਓ।
ਉਹ ਲੱਕੜੀ ਲੱਗੇ ਪਈ ਤੁਹਾਨੂੰ, ਜਿਹੜੀ ਮਰਜ਼ੀ ਲਵਾ।
ਆ ਦੋ ਝਾਂ ਢਾਂਚੇ ਚੁੱਕ ਕੇ ਗੱਡੀ ਤੇ ਰੱਖ ਲੈਂਦੀਆਂ, ਜਾ ਕੇ ਗੱਡੀਆਂ ਗੱਡੀਆਂ ਭਰ ਲਾਂਗੇ ਕੱਪੜੇ ਫਾਲਤੂ ਪਏ
ਕੱਪੜੇ ਆਪੇ ਲਾ ਲਾਂਗੇ ਜਾ ਕੇ।
ਹੋਰ ਵਾਧੂ ਕੱਪੜੇ ਪਏ ਨੇ ਤੇ।
ਬਥੇਰੇ।
ਅੱਗੇ ਮਨਪ੍ਰੀਤ ਕੀ ਟਰਾਲੀ ਜਾਂਦੀ
ਉਹ ਭਾਜੀ ਕਹਿੰਦੇ ਮੈਨੂੰ, ਜਸਵੀਰ ਦੀ ਦੇ ਭਾਜੀ, ਆਪਣੇ ਠਾਕੁਰ ਭਾਜੀ,
ਤੇਰੇ ਭਾਜੀ। ਹੂੰ
ਅੱਛਾ ਠਾਕੁਰ ਭਾਜੀ
ਠਾਕੁਰ ਭਾਜੀ ਕਹਿੰਦੇ ਨਹੀਂ ਸੋਫੇ ਆਹੀ ਸੋਹਣੇ ਨੇ ਕਹਿੰਦੇ। ਮੈਂ ਨਹੀਂ, ਮੈਂ ਕਿਹਾ ਭਾਜੀ, ਮੈਂ ਕਿਹਾ ਭਾਜੀ ਤੁਹਾਡੇ ਕੋਲ ਉੱਠਿਆ ਨਹੀਂ ਜਾਣਾ, ਜਿੱਦਣ ਤੁਸੀਂ ਤਰੀਕ
ਕਹ ਭਾਜੀ ਕਿ ਤੁਹਾਡੇ ਕੋਲ ਹੀ ਬਹਿ ਕੇ ਉੱਠਿਆ ਜਾਣਾ ਸੀ ਤੇ ਬਹਿ ਜਾਣਾ ਸੀ।
ਅਮਨ ਤੇ ਜਦੋਂ ਠਾਕੁਰ ਭਾਜੀ ਕਹਿੰਦੀ ਮੈਨੂੰ ਬੜਾ ਹਾਸਾ ਆਉਂਦਾ।
ਫਿਕਸ ਕਰ ਲਈ, ਮੈਂ ਜਿੱਦਣ ਤੁਸੀਂ ਤਰੀਕ ਫਿਕਸ ਕਰ ਲਈ ਉਦੋਂ ਸੋਫੇ ਆ ਜਾਣੇ। ਭਾਜੀ ਹੱਸਣ ਲੱਗ ਪਏ।
ਹੋਰ ਹੋ ਗਈ ਤੇ ਉਹਨਾਂ ਟਿਕਟਾਂ ਬੁੱਕ ਹੋ ਗਈਆਂ ਨੇ ਉਹਨਾਂ ਦੀਆਂ।
ਓਹ
ਚੱਲ
ਹੋ ਗਈਆਂ ਚੱਲ।
ਹਾਂ
ਉਹ ਲਿਫਾਫੇ ਲੈ ਕੇ ਆਏ ਉਹ
ਪਤਾ ਨਹੀਂ ਮੈਨੂੰ ਐ ਲੱਗਦਾ ਭਾਜੀ ਮਾਸੂਮ ਜਿਹੇ ਬਣ ਕੇ ਸੁਣੀ ਜਾਂਦੇ, ਅੱਗੋਂ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ ਹੈਗੇ।
ਪਏ ਨੇ ਤੇ ਗੱਡੀ 'ਚ ਪਏ ਨੇ। ਭਾਜੀ ਇੱਕਦਮ ਹੀ ਸ਼ੁਰਲੀ ਛੱਡਦਾ ਜਦੋਂ ਛੱਡਦਾ ਯਾਰ।
ਉਦੋਂ ਹੀ ਗੱਲਾਂ ਕਰਨ ਦੇ ਭਾਜੀ ਐਨ ਕਿਊਟ ਜੇ ਬਣ ਕੇ ਕੋਲ ਸੁਣੀ ਜਾਂਦੇ ਸਾਡੀਆਂ ਗੱਲਾਂ।
ਦੇਖੀ ਭਾਈ ਨੇ ਆ ਕੇ ਕੋਈ ਰੰਗ ਬੰਨਣੇ, ਭਾਈ ਨੂੰ ਠਾਕੁਰ ਬਣਾਉਣਾ, ਠਾਕੁਰ ਬਣਾ ਬਣਾ ਕੇ ਕੁਰਸੀ ਤੇ ਬਿਠਾ ਦੇਣਾ। ਠਾਕੁਰ ਕੌਣ ਸਾ ਪਰਾਠਾ ਖਾਏਗਾ?
ਭਾਜੀ ਨੂੰ ਟਾਈਮ ਨਹੀਂ, ਧੁੱਪੇ ਕੁਰਸੀ ਗੇਟ ਅੱਗੇ ਬਾਹਰ ਡਾ ਦੋ ਬਾਹਰ
ਹੋਰ
ਆਹੋ,
ਆ ਗਈ
ਬੁਟੀਕ ਅੱਗੇ।
ਆਹੋ
ਸੋਨੂੰ ਪੁਲੀ ਆ ਗਈ ਆ, ਕੱਸ ਲੋ ਪੇਟੀ, ਕੱਸ ਲੋ।
ਆ ਗਿਆ ਫਲਾ ਫਲਾਈਓਵਰ। ਇਹ ਤਾਂ ਕਹਿੰਦੇ ਪੁਲ ਆਊਗਾ, ਇਹ ਤਾਂ ਕਹਿੰਦੇ ਪੁਲ ਆਊਗਾ।
ਕੋਲ ਆ, ਦੇਖਿਓ ਦੇਖਿਓ ਸਹੀ।
ਮੈਂ ਤਾਂ ਕਹਿੰਦਾ ਵੱਡਾ
ਕਿਹੜਾ ਕੋਲ ਆਣਾ?
ਉਹ ਵੱਡਾ ਵੱਡਾ ਫਲਾਈਓਵਰ ਕਦੋਂ ਦਾ ਕਹਿ ਰਹੇ, ਨਹੀਂ ਹੈਗਾ ਵੱਡਾ ਫਲਾਈਓਵਰ।
ਫਲਾਈਓਵਰ ਹੋਊ। ਅੱਗੇ ਪਏ ਸੀ ਘਾਟ ਵੇ।
ਜੇ ਫਲਾਈਓਵਰ ਨਾ ਆਇਆ ਮੁੜ ਜਿਓ।
ਇੱਧਰ ਪੈਲਸ ਬਣ ਗਿਆ
ਦੇ ਬੱਸ ਵੇ ਕਿੱਥੇ ਰੁਕੀ ਆ?
ਇੱਧਰ ਹੈਗਾ ਕੁਛ।
ਲੰਗਰ ਲੱਗਾ,
ਲੰਗਰ ਲੱਗਾ ਜੇ, ਪੀ ਲੋ ਚਾਹ ਇੱਥੇ ਹੀ, ਪਰ ਛੱਡੋ ਕੈਪਸੂਲ ਖਾ ਕੇ
ਬਦਾਨੇ ਦਾ ਲੰਗਰ ਲੱਗਾ ਜੇ।
ਦੇਖ ਜਾਓ ਥੋੜੇ।
ਲੈ ਲਓ, ਲੈ ਲਓ।
ਲੈ ਲਓ ਪਕੌੜੇ ਨੇ
ਲੈ ਲਓ।
ਕਿੱਥੇ ਹੈ ਬੱਬੀ?
ਮੂਹਰੇ ਰੱਖੇ ਸੀ ਮੈਂ ਕਾਰਡ ਖਾ
ਦੇਖੋ
ਠੀਕ ਹੈ।
ਮਸਾ ਆਇਆ ਬਲਵਿੰਦਰ ਹਾਂ।
ਹੋਰ
ਉਹ ਤਾਂ ਦੂਜੇ ਘਰ ਤਾਂ ਗਏ ਸੀ ਆਪਾਂ।
ਵਾਲੇ ਟਾਈਮ ਤੋਂ ਆਏ, ਚਾਰ ਸਾਲ ਤੋਂ।
ਚਾਰ ਸਾਲ ਤਾਂ ਉਹ ਹੋ ਗਏ ਜਿਹੜੇ ਉਹ ਤੋਂ ਪਹਿਲਾਂ ਜਿਹੜੇ ਉਹ ਹੋਰ ਨੇ ਬੱਚੇ।
ਭੁੱਲ ਭੱਲ ਜਾਂਦੇ ਨੇ ਫੇਰ ਭਰਾ।
ਨਹੀਂ,
ਨਹੀਂ, ਬਲਵਿੰਦਰ ਨਹੀਂ ਬੋਲਦਾ ਸੀ, ਫੋਨ ਕਰਦਾ ਸੀ, ਹੋਰ ਤਾਂ ਕੋਈ ਕਰੇ ਨਾ ਕਰੇ, ਬਲਵਿੰਦਰ ਕਰਦਾ ਸੀਗਾ।
ਕੰਮਾਂ ਕਾਰ ਚ ਨਾ ਇਹੋ ਜਿਹਾ।
ਆਜੋ, ਬਹਿ ਜਾਓ ਸਾਰੇ ਜਣੇ।
ਪਾਣੀ।
ਚਲੋ।
ਫਤਿਹ ਨਾ ਇੰਨੀ ਵੱਡੀ ਸਾਈਕਲ ਚਲਾ ਰਿਹਾ। ਫਤਿਹ, ਓ ਫਤਿਹ, ਫਤਿਹ ਚਲਾਓ, ਮੈਂ ਤਾਂ ਦੇਖਣ ਆਇਆ ਸੀ ਤੁਹਾਨੂੰ। ਹੋਰ ਗਿਰ ਨਾ ਜਾਇਓ ਪਰ। ਆਹ ਦੇਖੋ, ਐਦ- ਅੰਦਰ ਲੈ ਕੇ ਜਾਓ, ਪਾਪਾ ਦੇਖਣਗੇ। ਇਧਰ ਅੰਦਰ ਲੈ ਕੇ ਜਾਓ, ਪਾਪਾ ਦੇਖਣਗੇ। ਇਹਦੇ ਉੱਪਰੋਂ ਦੀ ਚੜਾ ਲੋਗੇ? ਦੇ ਗਿਰ ਨਾ ਜਾਇਓ ਫਤਿਹ।
ਇਸੇ ਕੰਮ ਜੋਗੇ ਹੀ ਰਹੋ।
ਚਲੋ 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 ਚਲੋ।
ਆ ਰਿਹਾ ਕੋ ਮਜ਼ਾ ਆ ਰਿਹਾ।
ਉਹ ਸਾਈਕਲ ਦੇਖੋ ਚਲਾ ਰਿਹਾ ਵੱਡੀ।
ਟਾਇਰ ਬੜੇ ਪਾ ਪਤਲੇ ਨੇ।
ਇੱਕ ਸੂਟ ਆਲ ਓਵਰ ਪਿਆ ਤੇ ਕੋ ਪ੍ਰਿੰਟ ਉਹਨੇ ਨਾਲੇ ਤੂੰ ਪੰਜ
ਓਏ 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 ਓਏ, ਬਸ ਬਸ ਬਸ, ਲਾ ਦੋ ਹੁਣ।
ਚਾਹ ਅੰਦਰ ਪੀਓਗੇ ਕਿ ਬਾਹਰ ਪੀਓਗੇ?
ਬਾਹਰੇ ਬਾਹਰੇ ਹੀ।
ਅਸੀਂ ਬਾਰੀ ਵੀ ਹੋਏ, ਸਭ ਕੁ ਬਾਰੀ ਹੋਊ ਅੱਜ ਕੱਲ੍ਹ, ਵਿਹੜੇ 'ਚ ਹੀ ਹੋਊ ਸਾਰਾ ਕੰਮ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਾਸੀ ਵਲੋਗ ਦੇਖਣ ਵਾਲਿਆਂ ਦਾ ਸਭ ਨੂੰ ਦਿਲੋਂ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਉਹ ਦੇਖੀ ਵੱਡੀ ਸਾਈਕਲ ਚਲਾ ਲੈਂਦਾ ਹੈ। ਸ਼ੁਰੂ ਹੋ ਚੁੱਕਿਆ।
ਸਾਰੇ ਸਾਰਿਆਂ ਦਾ ਪਿਆਰ ਮਿਲਦਾ ਹੈ, ਮੈਸੇਜ 'ਚ ਦੇਖਦੇ ਹਾਂ ਅਸੀਂ। ਤੇ ਅੱਜ ਅਸੀਂ ਆਏ ਆਪਣੇ ਭੈਣ ਕੋਲ ਬਠਿੰਡਾ ਜ਼ਿਲ੍ਹੇ 'ਚ, ਤੇ ਬੜੇ ਖੂਬਸੂਰਤ ਪਿੰਡ ਨੇ ਇੱਥੇ, ਦੇਖ ਕੇ ਬੜਾ ਮਨ ਖੁਸ਼ ਹੁੰਦਾ ਹੈ।
ਤੇ ਇੱਧਰ ਦੇਖੋ ਸਾਰੇ ਕਰ ਰਹੇ ਨੇ। ਹਾਂ,
ਕਣਕਾਂ ਦੀ ਦੇਖ ਕੇ, ਧੁੰਦ ਪਈ ਹੈ ਹਲਕੀ ਹਲਕੀ, ਠੰਡ ਦਾ ਮੌਸਮ ਹੈ ਤੇ ਧੁੱਪੇ ਬੈਠੇ ਆ।
ਵਧੀਆ ਲੱਗ ਰਿਹਾ ਨਾ, ਧੁੱਪ ਵੀ ਹੈਗੀ ਹੈ ਥੋੜੀ ਥੋੜੀ। ਇੱਧਰ ਚਾਹ ਦੀ ਤਿਆਰੀ ਚੱਲ ਰਹੀ ਹੈ ਦੇਖੋ।
ਹਾਂਜੀ, ਤੇ ਅਸੀਂ ਕਿਹਾ ਵੀ ਅਸੀਂ ਬੈ ਕੁਰਸੀ ਦੇ ਅੰਦਰ ਹੀ ਬਹਿ ਜਾਓ, ਪਰ ਸਾਨੂੰ ਧੁੱਪੇ ਬੈਠਣਾ ਵਧੀਆ ਲੱਗਦਾ ਮੰਜਿਆਂ ਤੇ।
ਆ ਜਾਓ।
ਧੁੱਪੇ ਬਹਿ ਕੇ ਅਸੀਂ ਬਾਹਰ ਹੀ ਚਾਹ ਪੀਵਾਂਗੇ।
ਬਾਹਰ ਧੁੱਪ ਵੀ ਲੱਗੀ, ਬਾਹਰ ਹੀ ਚਾਹ ਪੀਣੀ ਹੈ। ਰੋਟੀ ਵੀ ਬਾਹਰ ਖਾਣੀ, ਚਾਹ ਵੀ ਬਾਹਰ ਪੀਣੀ ਹੈ। ਮੈਨੂੰ ਐ ਕਿਤੇ ਫਤਿਹ ਛੋਟਾ ਸਾਈਕਲ ਹੀ ਚਲਾਊਗਾ।
ਪਿਆ ਏ, ਪਿਆ ਏ।
ਆਹ ਦੇਖ ਲਓ ਅਮਨ ਦੇ ਕੰਮ ਦੇਖ ਲਓ। ਨਹੀਂ ਤਾਂ ਟੇਬਲ ਉੱਤੇ ਦੀ ਪੈਰ ਰੱਖ ਕੇ ਲੰਘ ਜਾਂਦੀ।
ਹੁਣ ਪਤਾ ਲੱਗਿਆ ਭਜਨ
ਆ ਜਾਓ
ਮੇਰੇ ਪੈਰਾਂ 'ਚ ਚੱਪਲ ਹੈ ਨਹੀਂ।
ਭਾਜੀ, ਭਾਜੀ ਹੌਲੀ ਜੀ।
ਬਹੁਤ ਜ਼ਿਆਦਾ ਹੌਲੀ ਸੀਗੀ, ਫੁੱਲ ਵਰਕਿੰਗ।
ਉੱਥੇ ਹਵਾ ਨਹੀਂ ਲੱਗਦੀ, ਉਰੇ ਹਵਾ ਲੱਗਦੀ। ਉਹ ਤੈਨੂੰ ਤੈਂ ਤੇ ਕਹਿੰਦਾ ਛੋਟਾ ਫੜ ਥੋੜਾ
ਸੋਨੂ ਨੇ ਸੋਨੂ ਨੇ ਮਿਸ ਕਰਤਾ ਮੋਮੈਂਟ।
ਮੂੰਹ ਮੇਰਾ ਤਾਂ ਬੜਾ ਤਗੜਾ ਹੀ ਨਾ
ਨਾ ਵੇਖਿਆ ਹੀ ਮੈਂ।
ਮੇਰੇ ਪੈਰਾਂ 'ਚ ਜੁੱਤੀ ਮੈਨੂੰ ਦੁਬਾਰਾ ਪਾਉਣੀ ਪੈਣੀ।
ਇਹ ਮੈਂ ਤੇ ਪਰਨੀਤ ਨੂੰ ਤੇ ਦਮਨ ਨੂੰ ਮਿਸ ਕਰ ਰਹੀ ਹਾਂ ਹੁਣ।
ਹੋਰ ਚੱਲ ਕੋਈ ਨਾ, ਇੱਕ ਗੇੜਾ ਹੋਰ ਸਹੀ।
ਉਹ ਇੱਥੇ ਜਵਾਕ ਹੈਗੇ ਨੇ, ਖੇਡੀ ਜਾਂਦੇ ਇੱਥੇ ਹਨਾ, ਖੁੱਲ੍ਹਾ ਜਿਹਾ ਥਾਂ ਸੀ।
ਉਹ ਤਾਂ ਬੜਾ ਇੰਜੋਏ ਕਰਦੇ ਉਰੇ ਆ ਕੇ, ਟਰੈਕਟਰ ਚਲਾਉਂਦੇ ਕਿਤੇ
ਉੱਥੇ ਸਾਡੇ ਦੇ ਜਵਾਕ ਨਿਕਲਦੇ ਚੰਦਰ।
ਉਹ ਤਾਂ ਪੂਰਾ ਇੰਜੋਏ ਕਰਦੇ ਨੇ।
ਐ ਨਹੀਂ ਹੈਗਾ।
ਮੈਂ ਤੇ ਜਾ ਰਹੀ ਆ ਪੇਪਰ ਦੇਣ।
ਹੋਰ।
ਮੈਨੂੰ ਤੁਹਾਨੂੰ ਵਧੀਆ ਲੱਗਾ ਨਾ ਬੜਾ। ਹੋਰ ਸਾਡੇ ਰੋਡ ਕਰਕੇ ਡਰ ਰਹਿੰਦਾ।
ਸ਼ਾਂਤੀ ਯਾਰ, ਆਪਣੇ ਤਾਂ ਰੋਡ ਤੇ ਕਿਤੇ ਬਾਹਰ ਨਹੀਂ ਨਿਕਲਿਆ ਜਾਂਦਾ।
ਹੈਲੋ ਹੈਲੋ
ਤੁਸੀਂ ਆ ਜਾਓ ਹੁਣ ਕਿੱਧਰ ਬੋਲੋ ਪੁੱਤ। ਹੋਰ ਤੁਸੀਂ ਮਾਰਿਓ ਗੇੜਾ ਕਿਤੇ ਉਹਨਾਂ ਨੂੰ। ਸੰਗਦੀ ਸੰਗਦੀ ਵਿਚਾਰੀ ਉਹ।
ਹੈਲੋ ਨਹੀਂ ਕਰਨਾ, ਸੰਗਦੀ ਆ ਉਹ। ਲੈ ਅਮਨ ਆ ਗਈ ਚੱਪਲਾਂ ਤੇ।
ਉਧਰ ਕੀ ਚੱਲ ਰਿਹਾ? ਮੋਟਰ ਨਾਲ।
ਮੋਟਰ ਨਾ ਅਮਨ, ਅਮਨ ਸੋਨੂ, ਅਮਨ ਨੂੰ ਨਵਾਉਣਾ ਸੀ।
ਆਹੋ ਮਾਸੀ ਮਾਸੀ ਹੋਰ ਕੰਮ ਛੇੜਦੇ ਕਹਿੰਦੇ ਨਾਲ।
ਮੈਂ ਕਿਹਾ ਅਮਨ ਨੂੰ ਨਵਾਉਣਾ ਸੀ।
ਦੇਖ ਭਾਈ, ਆਹ ਸਰੋਂ ਹੈ, ਆਹ ਕਣਕ ਹੈ।
ਇਹ ਬਣਦਾ ਪਿਆ
ਫਿਰ ਇੱਥੋਂ ਤੁਸੀਂ ਬਣਾਉਣਾ ਸੀ ਨਾ ਬਲਿੰਦਰ ਲਈ ਗੁਲਦਸਤਾ ਸਰੋਂ ਦਾ।
ਆਖਿਆ ਸੀ ਮੈਂ ਕਿਹਾ ਉਹ ਸਰੋਂ ਤੇ ਅੰਦਰ ਵੀ ਹੈਗੀ ਸੀ, ਬਣਾਇਆ ਨਹੀਂ ਇਹਨੇ।
ਹੁਣ ਬਣਾਓ ਫਿਰ, ਕੋਈ ਨਹੀਂ ਆਪਾਂ ਜਾਂਦੇ ਹੋਏ ਲੈ ਜਾਂਗੇ।
ਮੈਂ ਬਣਾਉਣੀ ਆ।
ਹੋਰ
ਚਲੋ ਉਹ ਉਧਰ ਉਹ ਸਰਵੇ ਕਰਦੇ ਨੇ, ਹੈਨਾ।
ਹਾਂ,
ਉਹਦਾ ਨੰਬਰ ਪਲੇਟ ਵਾਲੇ ਦਾ।
ਪਾਪਾ ਪਾਪਾ ਨੂੰ ਬੁਲਾਓ। ਅੱਛਾ, ਉਹਦੀ ਦੋਸਤੀ ਹੋ ਗਈ ਉਹਦੇ ਨਾਲ, ਉਹਨੂੰ ਬੁਲਾ ਰਿਹਾ।
ਅੱਛਾ ਅੱਛਾ,
ਹੋਰ ਉਹਦੇ ਨਾਲ ਖੇਡਣ ਲੱਗ ਰਿਹਾ, ਉਹਨੂੰ ਬੁਲਾ ਰਿਹਾ ਫਤਿਹ।
ਆ ਦੇਖ, ਆਹ ਮੇਰੀ ਕੁੜਮਣੀ ਹੈ।
ਅੱਛਾ, ਭੂਆ ਇੰਟਰੋ ਕਰਵਾ ਰਹੇ ਸਾਰਿਆਂ ਨਾਲ।
ਹਾਂ, ਤੇ ਆਹ ਮਾਸੀ ਦਾ ਘਰ ਹੈਗਾ, ਇਹਦੀ ਭੈਣ ਦਾ। ਹੂੰ
ਤੇ ਭੂਆ ਦੀ ਕੁੜਮਨੀ ਦੀ ਭੈਣ ਦਾ ਘਰ ਆ ਵਾਲਾ।
ਹਾਂ, ਤੇ ਆਹ ਸਰਕਾਰੀ ਸਮਝ ਜਿਹੜੀਆਂ ਬੈਂਕਾਂ ਦੀਆਂ ਗੱਡੀਆਂ ਨੇ, ਇਹ ਉਹਨਾਂ ਦੀਆਂ ਗੱਡੀਆਂ ਨੇ।
ਹਾਂਜੀ। ਅੱਛਾ,
ਹਾਂ, ਤੇ ਵੀ ਆਪਣੇ ਇਹ ਲੱਗਿਆ ਗੁਰਪ੍ਰੀਤ ਲੱਗਿਆ ਹੋਇਆ ਸੀ ਇਹਨਾਂ ਤੇ, ਇਹ ਕੰਪਨੀ ਭੱਜ ਗਈ ਹੁਣ।
ਅਮਨ ਭੂਆ ਜੇ ਵਲੌਗਿੰਗ ਕਰਨ ਲੱਗੇ, ਵਧੀਆ ਕਰਿਆ ਕਰਨਗੇ। ਅੱਛਾ ਅੱਛਾ,
ਗਗਨ, ਇਹ ਨਾ ਵੀਡੀਓ ਲੈ ਚੱਕ ਲੈਣੀ ਉਹਨਾਂ ਨੇ ਵਾਲੀ ਮਿੱਟੀ
ਠੀਕ ਠੀਕ।
ਜੇ ਹੈਗੀ ਤੁਹਾਨੂੰ ਦੇ ਦੋ ਇੱਕ ਬੋਰਾ ਚੁੱਲ੍ਹਾ ਪਾਉਣਾ ਠੀਕ ਹੈ, ਚੁੱਲ੍ਹਾ ਦੇ ਦੋ।
ਚੁੱਲ੍ਹੇ ਵਾਲੀ ਹੋਈ ਲੱਗ ਰਹੀ ਹੈ। ਅਮਨ ਦੀਦੀ ਕਹਿੰਦੇ ਚੁੱਲ੍ਹੇ ਵਾਲੀ ਹੈ।
ਇਹ ਸਾਨੂੰ ਇਹਨਾਂ ਜਗ੍ਹਾ ਨਹੀਂ ਹੈਗੀ, ਚੱਕਵਾਂ ਜਿਹੜਾ ਰੱਖਿਆ ਹੈ ਇਧਰ।
ਹੂੰ, ਮੈਂ ਕਿਹਾ ਦੀਦੀ ਕਹਿੰਦੇ ਚੁੱਲ੍ਹੇ ਵਾਲੀ ਹੈ।
ਕਿੱਧਰ ਮਾਰਾਂ ਚੱਕਵਾ ਲਾਉਂਦੇ ਆ ਰੱਖਿਆ ਹੈ ਚੁੱਲ੍ਹੇ ਵਾਲੀ ਹੈਗੀ। ਆ ਵੀ ਆਪਣੇ ਬਾਹਰ ਉਹੀ ਤਾਂ ਗੱਲ ਹੈ। ਉਹ ਤੋਂ ਥੋੜੀ ਜਿਹੀ ਘੱਟ ਹੈ। ਹੂੰ, ਆਹੀ ਤਾਂ ਸਿਆਪਾ ਲੋਕਾਂ ਦਾ ਜਿਹੜਾ ਘੱਟ ਜਾਂਦਾ ਵਿੱਚ। ਉਹ ਵਧੀਆ ਤੁਸੀਂ ਇੱਥੇ ਨਿਕਲਿਆ ਇੱਥੋਂ ਕੰਮ
ਫਤਿਹ ਹੌਲੀ ਹੌਲੀ।
ਪੱਕੀ ਹੋ ਗਈ।
ਵਧੀਆ ਲੱਗਿਆ ਤੇ ਹੁਣ ਜਲਦੀ ਅਸੀਂ ਵੀ ਉਹਨਾਂ ਕੋਲ ਜਾਵਾਂਗੇ ਇਹੋ ਜਿਹਾ ਕੁਛ ਦਾ। ਉਹ ਭੂਆ ਪੈਸੇ ਪੂਸੇ ਲੈਣੇ?
ਨਹੀਂ, ਮੈਂ ਮੈਂ ਸੋਨੂੰ ਦਿੰਨੀ ਆ,
ਨਾ ਨਾ
ਲੁੱਡੀ
ਮੈਂ ਹੋਰ ਕਿਸੇ ਨੂੰ
ਨਾ ਨਾ,
ਪੈ ਗਈ ਲੁੱਡੀ।
ਦਿੰਦੀ ਨਹੀਂ।
ਨਹੀਂ ਲੈਣੇ ਨਹੀਂ ਨਹੀਂ,
ਵਿੱਚੋਂ ਮੁੰਡੇ ਦੇ ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ।
ਮੈਂ ਨਹੀਂ ਲੈਣੇ ਹੈਗੇ। ਉਹ ਕੁਲਵਿੰਦਰ ਨੂੰ ਰੋਕ ਦੇ ਭੂਆ ਨੂੰ।
ਦੇਖੀ ਕਿੱਡੀ ਲਸਣ ਮਾਂ ਨਹੀਂ ਕਰਦੀ।
ਕੋਈ ਨਾ ਹੈ ਭੂਆ ਇਹ ਬੂਟ ਬਾਟ ਲੈਣੇ ਸੀ ਬੱਚਿਆਂ ਦੇ,
ਆ ਤੁਹਾਡੇ ਵਾਲੀ ਗੱਲ, ਕੈਮਰੇ 'ਚ ਆਏ ਕਾਹਲੀ ਚ।
ਅੱਛਾ ਜੀ।
ਹੁਣੀ ਆਈ ਆ।
ਅੱਛਾ, ਤੇ
ਹਾਂ, ਉਹ ਵਰਦੀ ਵਾਲੇ ਨਾ ਕੱਲ ਸਕੂਲ ਜਾਣਾ ਹੈਗਾ, ਸਕੂਲ ਵਾਲੇ ਸੀਗੇ ਬੂਟ ਦਿੱਤੇ ਪਏ ਸੀ।
ਅੱਛਾ,
ਭੂਆ ਛੋਟੀ ਗੁੜੀਆ ਦੇ, ਜੇ ਛੋਟੀ ਗੁੜੀਆ ਸੀ ਕਿੱਥੇ ਆ ਉਹ?
ਅੱਛਾ,
ਉਹ ਦੇਖ ਨਹੀਂ ਰਹੀ ਹੈਗੀ ਹੁਣ ਕਿਤੇ।
ਉਹ ਪਤਾ ਨਹੀਂ ਕਿੱਥੇ ਭੱਜ ਗਈ ਬਾਹਰੇ, ਫਤਿਹ ਨਾਲ ਮੈਨੂੰ ਲੱਗਦਾ ਖੇਡਣ ਲੱਗ ਰਹੀ ਹੈ।
ਅੱਛਾ ਅੱਛਾ।
ਨਾ ਨਾ,
ਇਹਨੇ ਇੱਥੇ ਪੁੱਛਣਾ ਸਾਰਾ ਕੁਝ, ਘਰੇ ਆ ਕੇ ਵੇਖ ਲਓ।
ਨਹੀਂ, ਮੰਮੀ ਦਾ ਪੁੱਛਣ ਦੇ ਉਧਰਲੀ ਦਾ।
ਅੱਛਾ, ਮੈਂ ਕਿਤੇ ਇੱਧਰ ਤੁਹਾਡੇ ਘਰ ਦਾ ਪੁੱਛਣ ਦੇ ਨੇ, ਮੈਂ ਉੱਥੇ ਆ ਕੇ ਦੇਖ ਲਓ।
ਨਹੀਂ, ਮੈਂ ਪੁੱਛਿਆ ਸੀਗਾ ਨਾ ਉਦੋਂ ਤੁਸੀਂ ਦਿਹਾੜੀ ਜੇ ਰੱਖਿਆ ਸੀ, ਵੀਡੀਓ ਪਾਈ ਸੀ, ਮੈਂ ਕਿਹਾ ਕਿਤੇ ਵੀ ਕੋਟੀ ਪਾਉਣੀ ਹੈਗੀ। ਆਹੋ, ਬਸ ਉਹ ਹਜੇ ਫਿਰ ਰਾਜਾ ਆਏਗਾ ਨਾ ਫੇਰ।
ਉਹ ਫਿਰ ਹੁਣ ਉਹਨਾਂ ਦੀ ਸਲਾਹ ਬਣਨ ਦੀ ਵੀ ਚੱਲ ਆਪਾਂ ਆਵਾਂਗੇ। ਉਦੋਂ ਰਾਜਾ ਫਿਰ ਕਹਿ ਰਿਹਾ ਸੀ ਵੀ ਮੈਂ ਆ ਕੇ ਸ਼ੁਰੂ ਕਰਾਉਂਗਾ।
ਨਹੀਂ ਰਿਹਾ ਕਿੱਥੇ ਜਾਣਾ ਸਾਡਾ ਹੁਣ ਤੁਸੀਂ ਰਾਤ ਦੇ ਢਾਈ ਤਿੰਨ ਵੱਜ ਜਾਣੇ ਸਾਨੂੰ।
ਆ ਧਰ ਕੇ ਮੜ ਜਾ ਤੇਰੇ ਪੁੱਛ ਗਏ।
ਚੰਗਾ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਾਨੂੰ ਸਿਖਾ ਗਏ ਤੁਸੀਂ।
ਭਾਈ ਨੇ ਹੁਣ ਸਾਡੇ ਕੋਲ ਗਾਈ ਜਾਣੇ।
ਭਾਜੀ ਕਹਿ ਰਹੇ ਨੇ ਮੈਂ ਸਤਿ ਸ਼੍ਰੀ ਅਕਾਲ ਜੀ। ਭਾਜੀ ਕਹਿੰਦੇ ਮੈਂ ਆ ਜਾਣਾ ਪੰਜਾਂ ਦਿਨਾਂ ਨੂੰ ਜੇ ਕੁਛ ਨਾ ਬਣਿਆ।
ਇਸੇ ਬਹਾਨੇ ਆ ਤੇ ਜਾਣਗੇ।
ਹਾਂ, ਮੈਂ ਕਿਹਾ ਮੈਂ ਚਲੋ ਵਧੀਆ, ਇਸੇ ਬਹਾਨੇ ਆ ਜਾਓਗੇ ਤੁਸੀਂ।
ਬਸ ਅੱਜ ਸ਼ਾਮ ਨੂੰ ਕਰ ਦਿਓ ਕੰਮ ਫਿਰ। ਹੋਰ
ਚਲੋ ਜੀ, ਦੇਖਦੇ ਆ ਸਿੱਧੂ ਫੈਮਿਲੀ ਨੂੰ ਕਿੰਨੀ ਕੁ ਸਪੋਰਟ ਮਿਲਦੀ ਹੈ।
ਹਾਂ, ਸਹੀ ਗੱਲ ਹੈ।
ਅੱਜ ਫੁੱਲ ਸਪੋਰਟ ਕਰੋ ਸਿੱਧੂ।
ਅਜੇ ਤਾਂ ਫਿਰ ਆਪਣੇ ਵਲੌਗ ਕੱਲ ਪੈਣਗੇ, ਉਦੋਂ ਪਤਾ ਲੱਗੂਗਾ। ਅੱਜ ਤਾਂ ਨਹੀਂ ਪੈਂਦਾ।
ਕੱਲ ਮੇਰਾ ਤਾਂ
ਹਾਂ, ਕੱਲ ਪੈਣਗੇ, ਉਦੋਂ ਪਤਾ ਲੱਗੇਗਾ। ਹਾਂਜੀ।
ਠੀਕ ਹੈ ਮਾਸੀ, ਆਇਓ ਸਾਰੇ ਜਣੇ ਆਇਓ ਚੰਗਾ, ਸਾਰੇ ਜ਼ਰੂਰ ਚੰਗਾ, ਠੀਕ ਹੈ।
ਆਇਓ।
ਮਾਸੀ ਕੀ ਕਰੀਏ
ਆਇਓ
ਕੁਲਵਿੰਦਰ, ਦੇਖੀ ਤੇਰੇ ਹੱਥ ਉਵੇਂ ਦੇ ਉਵੇਂ ਨਿੱਕੇ ਨਿੱਕੇ ਜਿਹੇ ਨਾ, ਛੋਟੇ ਛੋਟੇ
ਪੁੱਛਣਾ, ਸਾਡੇ ਇੱਕ ਦਿਨ ਸਾਡੇ ਕੋਲ ਮਾਸੀ ਰਹਿ ਕੇ ਦੇਖੋ ਜਾ ਕੇ, ਤੁਹਾਨੂੰ ਪਤਾ ਲੱਗ ਜੂਗਾ ਸਾਡਾ।
ਆਇਓ ਚੰਗਾ ਹੁਣ ਕਰੋ।
ਫਤਿਹ ਨੇ ਮੈਨੂੰ ਲੱਗਦਾ ਅੱਜ ਗੱਡੀ ਚਲਾ ਕੇ ਲੈ ਕੇ ਜਾਣੀ ਹੈ। ਹਾਂਜੀ, ਨਹੀਂ ਲੈਣੇ, ਨਹੀਂ ਲੈਣੇ ਪੈਸੇ ਫਤਿਹ।
ਲੈ ਲਾ ਲੈ ਲਾ ਹੁਣ ਤਾਂ ਲੈ ਲਓ, ਲੈ ਲਓ, ਉਹ ਪਿਆਰ ਨਾਲ ਦਿੰਦੇ ਨੇ, ਲੈ ਲਓ।
ਪਾਪਾ ਕਹਿੰਦੇ ਲੈ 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 ਲੈ।
ਇਹ ਪਿਆਰ ਹੀ ਹੈਗਾ ਹਨਾ। ਹੁਣ ਜਿਵੇਂ ਤੈਂ ਤੂੰ ਤੂੰ ਪਿਆਰ ਵੰਡ ਕੇ ਹਟਿਆ ਸੀ ਨੇ ਵੰਡ ਤੇ ਜਿੰਨੇ ਕੁ ਸਾਡੇ ਕੋਲ ਸੀ ਅਸੀਂ ਦੇ ਤੇ ਜਿੰਨੇ ਤੇਰੇ ਕੋਲ ਸੀ ਤੂੰ ਦੇ ਤੇ, ਹਨਾ ਵੀ।
ਨਾ ਨਾ ਨਹੀਂ ਕਰਨੀ।
ਐ ਇੱਕ ਉਹ ਸਕੇਟ ਨਹੀਂ ਬਣੀ, ਕਹਿੰਦਾ ਮੈਂ ਭੂਆ ਕੋਲੇ ਗਿਆ, ਮੈਂ ਜਾਣ ਲੱਗੇ ਮੈਂ ਮਿੰਟ ਕੇ ਬਾਅਦ ਕਰੇ ਜਾਵਾਂ।
ਆ ਜੀ ਸਾਡੀ ਭੂਆ ਦੀ ਕੁੜੀ, ਅਸੀਂ ਬਲਜੀਤ ਅਹ ਖਿਆਲੇ ਤੋਂ।
ਹੁਣ ਉਹਨਾਂ ਨੇ ਵੇਖਣਾ ਕਰਨਾ ਇਹਨਾਂ ਦੇ ਵਲੌਗਿੰਗ ਵਾਲੇ ਚੈਨਲ ਤੇ।
ਹਾਂ ਹਾਂ ਹਾਂ।
ਹਾਂ ਠੀਕ ਹੈ, ਤੇ ਚਲੋ ਹੁਣ ਹੋ ਗਿਆ ਸਾਡਾ ਸਮੇਂ ਜਾਣ ਦਾ।
ਫਤਿਹ ਚਲੋ।
ਹਾਏ ਹਾਏ, ਹੁਣ ਤੁਸੀਂ ਮੋੜ ਜਾਣਾ?
ਹਾਂ, ਹੁਣ ਉੱਥੇ ਜਾਵਾਂਗੇ, ਘੰਟਾ ਡੇਢ ਉੱਥੇ ਲਾ ਕੇ ਫਿਰ
ਮੋੜ ਜਾ ਕੇ ਫਿਰ ਸਿੱਧੇ ਪਿੰਡ ਨਿਕਲਾਂਗੇ।
ਜਾਓਗੇ ਤੁਸੀਂ? ਪੱਕਾ ਹੀ ਮੋੜ ਜਾਣਾਗਾ?
ਪਿੰਡ।
ਪਿੰਡ 'ਚ ਮੋੜ ਜਾ ਕੇ
ਫਿਰ ਪਤਾ ਬਾਅਦ ਚ ਭੈਣ ਟਾਈਮ ਨਹੀਂ ਲੱਗਣਾ।
ਫੇਰ ਵਗ ਜਾਂਦੇ ਨਾ,
ਹੁਣ ਟਾਈਮ ਨਹੀਂ ਨਹੀਂ ਲੱਗਣਾ ਟਾਈਮ।
ਬੜੇ ਕੰਮ ਨੇ। ਮੰਮੀ ਡਿੱਕੀ ਜਾ ਰਹੇ ਨੇ ਉੱਧਰ,
ਕੱਲ੍ਹ ਚੰਡੀਗੜ੍ਹ ਜਾਣਾ, ਉਦੋਂ ਸ਼ਿਮਲੇ ਜਾਣਾ, ਚੰਡੀਗੜ੍ਹ ਫਿਰ ਸ਼ਿਮਲੇ,
ਫਿਰ ਤੁਸੀਂ ਉੱਥੇ ਵੀ ਜਾਣਾ ਹੋਊਗਾ ਹਨਾ?
ਪਿੰਡ ਵੀ ਜਾਣਾ।
ਉਹ ਤੋਂ ਫਿਰ
ਮੰਮੀ ਰੋਜ਼ ਫੋਨ ਕਰਕੇ ਰੋਣ ਲੱਗ ਜਾਂਦੇ ਨੇ।
ਸ਼ਿਮਲੇ ਘੁੰਮਣ ਜਾਣਾ ਹੋਊਗਾ।
ਆਂਟੀ ਆਂਟੀ ਦੀ ਭੂਆ ਪੁੱਤ ਤੇਰੀ।
ਕਹਿੰਦਾ ਆਂਟੀ ਨੇ ਪੈਸੇ ਦਿੱਤੇ ਮੈਨੂੰ।
ਪਹਿਲਾਂ ਮੈਨੂੰ ਕਿਹਾ, ਕਹਿੰਦਾ ਕੀ ਲੱਗਦੀ ਆ ਸਾਡੀ ਭੂਆ ਲੱਗਦੀ।
ਓਏ ਭੂਆ ਆਇਆ ਤਾਂ ਹੀ ਤਾਂ ਤੁਹਾਨੂੰ ਲੈ ਕੇ ਆਉਣਾ ਹੁੰਦਾ ਵੀ ਪਤਾ ਲੱਗੇ ਭੂਆ ਕੌਣ ਆ ਤੁਹਾਡੀ। ਹਾਂ
ਇਹ ਤਾਂ ਜਦੋਂ ਨਵਾਂ ਨਵਾਂ ਖੰਨੇ ਤੋਂ ਆਇਆ ਤੇ ਦਾਦੀ ਨੂੰ ਕਹਿੰਦਾ ਉਹ ਆਂਟੀ ਜਿਹੜੀ ਅੰਦਰ ਬੈਠੀ ਉਹ ਚਾਹ ਮੰਗਦੀ ਕਹਿੰਦਾ।
ਠੀਕ ਹੈ ਜੀ, ਮੈਂ ਬਹਿਣਾ ਗੱਡੀ 'ਚ।
ਇਹਨੂੰ ਪਤਾ ਨਹੀਂ ਸੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਰਾਈਵਰ ਸਾਹਿਬ ਚਲੋ ਅੰਦਰ। ਹਾਂ, ਡਰਾਈਵਰ ਚਲੇ ਅੰਦਰ।
ਸਤਿ ਸ਼੍ਰੀ ਅਕਾਲ।
ਚਲਿਏ
ਫਤਿਹ ਚਲਾਊਗਾ ਗੱਡੀ ਅੱਜ।
ਉੱਪਰ ਪਰਾਂ।
ਵਧੀਆ ਆ ਅੱਗੇ ਬੈਠੀ।
ਫਤਿਹ ਨਾ ਜਾਣ ਕੇ ਘੁਮਾ ਰਿਹਾ ਏ, ਉਹਨੂੰ ਪਤਾ ਵੀ ਇਹਨੂੰ ਘੁਮਾਏ ਤੇ। ਫਤਿਹ
ਹਾਂਜੀ ਸਰ, ਖਾਣਾ ਖਾਓ ਸਮਾਨ ਕੇ।
ਨਾ ਕਰੋ, ਠੰਡ ਲੱਗਦੀ ਏ। ਫਤਿਹ ਨਾ ਭੂਆ ਦੇ ਕੰਨ 'ਚ ਦੱਸੋ ਵੀ ਠੰਡ ਲੱਗਦੀ ਸਾਨੂੰ।
ਠੰਡ ਲੱਗ ਰਹੀ ਇਹਨਾਂ ਨੂੰ।
ਅੱਛਾ, ਹੋਰ ਠੰਡ ਚੜਨ ਲੱਗ ਰਹੀ ਹੈ। ਚੁੱਲ੍ਹੇ ਕੋਲੇ ਬਹਿ ਗਏ ਸੀ ਆ ਕੇ ਵੀ ਅੱਗ ਸੇਕਦੇ ਆ। ਧੁੱਪ ਚਲੀ ਗਈ ਹੈ ਹੁਣ। ਨਾ ਵੀ ਠੰਡ ਲੱਗ ਰਹੀ ਹੈ, ਹੈਗੀ ਵੀ ਸੀਤ ਹੈ। ਇੱਧਰ ਚੱਕੀ ਭੂਆ ਨੇ ਨਾ ਜੱਗ 'ਚ ਪਾ ਲਿਆ ਦੁੱਧ, ਮੈਂ ਕਾੜਨੇ ਰੱਖ ਰੱਖਿਆ ਸੀਗਾ।